ਇਹਦਾ ਪੱਤਾ ਵੀ ਹੋਰ ਆ ਦੂਜੇ ਨਾਲ।
ਹਾਂ, ਇਹ ਫਿਰ ਉਹਨਾਂ ਨੇ ਕੋਈ ਪਿਉਂਦ ਵਗੈਰਾ ਕੀਤਾ, ਪਰ ਇਹਦੀਆਂ ਮੈਂ ਪੀਲਾਂ ਖਾ ਕੇ ਵੇਖੀਆਂ, ਮੈਂ ਬਚਪਨ ਦੇ ਵਿੱਚ ਵੀ ਖਾਧੀਆਂ, ਸਵਾਦ ਉਹੀ ਆ।
ਅੱਛਾ ਜੀ।
ਇਹਨੂੰ ਦੋ ਵਾਰੀ ਪੀਲਾਂ ਲੱਗਦੀਆਂ ਆਵੇ, ਹੁਣ ਵਾਲੀਆਂ ਤਾਂ ਸੁੱਕ ਗਈਆਂ। ਆਵੇ ਆ ਬੂਰ।
ਹਾਂਜੀ, ਹੋਰ ਠੰਡ ਨਾਲ ਹੋ ਗਿਆ ਨਾ।
ਹਾਂ, ਹੁਣ ਜਿਹੜੀਆਂ ਇਹ ਜੇਠ ਹਾੜ ਦੇ ਵਿੱਚ ਲੱਗਣਗੀਆਂ, ਉਹ ਪੂਰੀਆਂ ਹੋਣਗੀਆਂ, ਛੋਟੇ ਅੰਗੂਰਾਂ ਜਿਹੜੀਆਂ ਇਹਦੀਆਂ ਹੋ ਜਾਂਦੀਆਂ ਇਹ।
ਹਾਂਜੀ। ਇਹ ਇਹਦੀ ਉਮਰ ਵਾਹਵਾ ਹੋ ਗਈ ਹੋਊਗੀ,
ਨਹੀਂ, ਇਹਦੀ ਉਮਰ ਤਿੰਨ ਕੁ ਸਾਲ ਹੈ।
ਫਿਰ ਤਾਂ ਕਾਫੀ ਗਰੋਥ ਕਰਦਾ ਇਹ।
ਇਹ ਗਰੋਥ ਬਹੁਤ ਕਰਦਾ ਜੀ ਇਹ ਤਾਂ।
ਜਿਹੜਾ ਦੂਜਾ ਵਣ ਘੱਟ ਕਰਦਾ ਹਨਾ।
ਹਾਂ, ਇਹ ਤਾਂ ਬਹੁਤ ਏਰੀਆ ਘੇਰ ਲੈਂਦਾ, ਉਹ ਸਾਰਾ ਏਰੀਆ ਘੇਰ ਲਿਆ ਸੀ ਅੰਦਰੋਂ, ਉਹਦੀ ਦਾਬ ਲਾਈ ਹੈ ਇਹ ਪੱਟ ਕੇ।
ਅੱਛਾ ਜੀ, ਅੱਛਾ, ਉਧਰ ਵੀ ਇੱਕ ਲੱਗਾ।
ਉਹ ਵਿਚਾਲੇ ਸੀਗਾ ਤੇ ਉਹਨੇ ਫਿਰ ਸਾਰਾ ਏਰੀਆ ਹੀ ਘੇਰ ਲਿਆ, ਡੂਢ ਦੋ ਮਰਲੇ ਥਾਂ।
ਠੀਕ ਆ। ਇਹਦੀ ਦਾਬ ਹੀ ਲੱਗ ਜਾਂਦੀ ਆ।
ਦਾਬ ਇਹਦੀ ਉਸ ਵੇਲੇ ਮੈਨੂੰ ਦਾਬ ਥਿਆ ਗਈ, ਊਂ ਤਾਂ ਮੈਂ ਉਹ ਪੱਟਣ ਨਹੀਂ ਦਿੰਦਾ ਸੀ।
ਅੱਛਾ ਜੀ, ਠੀਕ ਆ।
ਪਹਿਲਾਂ ਇੱਥੇ ਲਾਇਆ ਇਹ, ਇਹ ਚੱਲਿਆ, ਇਹਦੀ ਸੁਰੱਖਿਆ ਕੀਤੀ ਜਾਵੇ, ਖੰਭੇ ਖੁੰਭੇ ਲਾਏ ਤੇ ਫਿਰ ਮਤਲਬ ਵੀ ਉਹ ਪੱਟਿਆ ਮੈਂ ਬਾਅਦ ਦੇ ਵਿੱਚ।
ਹੂੰ, ਠੀਕ ਠੀਕ ਆ ਜੀ।
ਹਾਂਜੀ ਹਾਂਜੀ
ਚਲੋ ਵਧੀਆ ਗੱਲ ਆ ਜੀ, ਬਹੁਤ ਵਧੀਆ, ਬਹੁਤ ਵਧੀਆ ਚੀਜ਼ਾਂ ਪਤਾ ਲੱਗੀਆਂ, ਨਵੀਆਂ ਗੱਲਾਂ, ਨਵੀਆਂ ਚੀਜ਼ਾਂ, ਨਵੇਂ ਤਜਰਬੇ ਪਤਾ ਲੱਗੇ ਆ ਇੱਥੇ ਤੁਹਾਡੇ ਕੋਲੇ ਆ ਕੇ।
ਹਾਂਜੀ ਹਾਂਜੀ ਹਾਂਜੀ। ਬਰਾੜ ਸਾਹਿਬ ਨੂੰ ਕੋਈ ਪੁੱਛਣਾ ਪਊ।
ਹੁਣ ਬਰਾੜ ਸਾਹਿਬ ਨਾਲ ਹੁੰਨੇ ਆ, ਉਧਰ ਮਸ਼ੀਨਰੀ ਵਾਲੇ ਪਾਸੇ ਬਰਾੜ ਸਾਹਿਬ ਨੂੰ ਲਾਉਣੇ ਆ, ਹੈਨਾ?
ਹਾਂਜੀ।
ਫਿਰ ਉੱਥੇ ਕਰਦੇ ਆ ਇੱਕ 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 ਹੋਰ ਐਪੀਸੋਡ ਸ਼ੁਰੂ ਕਰਦੇ ਆ ਇਦੋਂ ਅਗਲਾ।